ਜਿਵੇਂ ਜਿਵੇਂ ਸਾਡਾ ਦੇਸ਼ ਡਿਜੀਟਲ ਇੰਡੀਆ ਦੇ ਵੱਲ ਵੱਧ ਰਿਹਾ ਹੈ, ਲੋਕ ਵੀ ਇਸ ਦੇ ਆਦੀ ਹੁੰਦੇ ਜਾ ਰਹੇ ਨੇ। ਦਰਅਸਲ ਲੋਕਾਂ ਦਾ ਹੁਣ ਖਾਣਾ ਪੀਣਾ, ਰਹਿਣਾ ਸਹਿਣਾ ਸਾਰਾ ਕੁਝ ਇੰਟਰਨੈਟ ਤੇ ਹੁੰਦਾ ਹੈ, ਤਾਂ ਉੱਥੇ ਹੀ ਹੁਣ ਜੇਕਰ ਸਫ਼ਰ ਕਰਦੇ ਨੇ ਤਾਂ ਉਹ ਵੀ ਇੰਟਰਨੈਟ ਦੀ ਮਦਦ ਦੇ ਨਾਲ ਕੀਤਾ ਜਾਂਦਾ ਹੈ। ਦਰਅਸਲ Google Map ਤੇ ਦੇਖਦੇ ਹੋਏ ਆਪਣੀ ਮੰਜ਼ਿਲ ਤੱਕ ਪਹੁੰਚਦੇ ਨੇ, ਲੇਕਿਨ ਕਈ ਵਾਰ ਕਿਸੇ ਨਾ ਕਿਸੇ ਨਾਲ ਇਹ Google Map ਜਿਹੜਾ ਹੈ ਧੋਖਾ ਕਰ ਜਾਂਦਾ ਹੈ, ਉਹਨਾਂ ਨੂੰ ਗਲਤ ਰਸਤਾ ਦਿਖਾ ਕੇ ਕਿਸੇ ਹਾਦਸੇ ਵਾਲੀ ਜਗ੍ਹਾ ਤੇ ਸੁੱਟ ਦਿੰਦਾ ਹੈ। ਅਜਿਹਾ ਹੀ ਇੱਕ ਮਾਮਲਾ ਨਵੀਂ ਮੁੰਬਈ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਮਹਿਲਾ ਜਦੋਂ ਗੱਡੀ ਚਲਾ ਰਹੀ ਹੁੰਦੀ ਹੈ ਤੇ ਅਚਾਨਕ ਜਿਹੜੀ ਗੱਡੀ ਹੈ ਪਾਣੀ ਦੇ ਵਿੱਚ ਡਿੱਗ ਜਾਂਦੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖੋ ਕਿ ਕਿਸ ਤਰ੍ਹਾਂ ਗੱਡੀ ਜਿਹੜੀ ਹੈ ਪਾਣੀ ਦੇ ਵਿੱਚੋਂ ਕੱਢੀ ਜਾ ਰਹੀ, ਉੱਥੇ ਹੀ ਸੁਰੱਖਿਆ ਅਧਿਕਾਰੀਆਂ ਦੇ ਵੱਲੋਂ ਉਸ ਔਰਤ ਦੀ ਜਾਨ ਜਿਹੜੀ ਬਚਾਈ ਜਾਂਦੀ ਹੈ। ਔਰ ਮਹਿਲਾ ਨੇ ਕਿਹਾ ਕਿ ਉਹ Google Map ਦੀ ਮਦਦ ਦੇ ਨਾਲ ਜਿਹੜਾ ਆਪਣੀ ਮੰਜ਼ਿਲ ਤੇ ਜਾ ਰਹੀ ਸੀ, ਲੇਕਿਨ ਅਚਾਨਕ ਜਿਹੜਾ ਹੈ ਸਾਹਮਣੇ ਪਾਣੀ ਦੇ ਵਿੱਚ ਗੱਡੀ ਡਿੱਗ ਜਾਂਦੀ ਹੈ। ਤੇ ਤੁਸੀਂ ਦੇਖੋ ਕਿਸ ਤਰ੍ਹਾਂ ਜਿਹੜਾ ਕਿ ਜੇਸੀਬੀ ਕ੍ਰੇਨ ਦੀ ਮਦਦ ਦੇ ਨਾਲ ਉਸ ਗੱਡੀ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਹੈ, ਮਹਿਲਾ ਦੀ ਜਾਨ ਬਚਾਈ ਜਾਂਦੀ ਹੈ। ਔਰ ਪਹਿਲਾਂ ਵੀ ਅਜਿਹੇ ਕਈ ਹਾਦਸੇ ਜਿਹੜੇ ਵਾਪਰ ਚੁੱਕੇ ਨੇ, ਜਿੱਥੇ ਕਿ Google Map ਕਿਸੇ ਨਾ ਕਿਸੇ ਟੁੱਟੇ ਹੋਏ ਪੁਲ ਤੋਂ ਜਾਂ ਜਿੱਥੇ ਪੁਲ ਤੇ ਕੰਮ ਚੱਲ ਰਿਹਾ ਉੱਥੋਂ ਗੱਡੀ ਤੋਂ ਹੇਠਾਂ ਜਿਹੜੇ ਕਿ ਡਿੱਗਦੇ ਹੋਏ ਦਿਖਾਏ ਗਏ ਨੇ ਸਾਧਨ। ਔਰ ਉੱਥੇ ਕਈ ਬੰਦ ਰਸਤਿਆਂ ਤੇ ਤੁਹਾਨੂੰ ਜਿਹੜਾ Google Map ਲੈ ਕੇ ਚਲਾ ਜਾਂਦਾ, ਜਿਹੜੇ ਰਸਤੇ, ਕਿਉਂਕਿ Google Map ਤੇ ਕੁਝ ਅਜਿਹੇ ਰਸਤੇ ਨੇ ਜਿਹੜੇ ਹਾਲੇ ਤੱਕ ਅਪਡੇਟ ਨਹੀਂ ਹੋਏ ਨੇ, ਤਾਂ ਇਸ ਨੂੰ ਲੈ ਕੇ ਜਿਹੜਾ ਲੋਕਾਂ ਨੂੰ ਸਮੱਸਿਆ ਆਉਂਦੀ ਹੈ। ਜਦੋਂ ਲੋਕ Google Map ਦੇ ਆਸਰੇ, ਉਸ ਦੇ ਸਹਾਰੇ ਜਾਂਦੇ ਨੇ ਤਾਂ ਉਹਨਾਂ ਦੇ ਨਾਲ ਅਜਿਹੇ ਹਾਦਸੇ ਵਾਪਰ ਜਾਂਦੇ ਨੇ। ਤਾਂ ਕਾਰ ਚਲਾਉਂਦੇ ਸਮੇਂ ਜ਼ਿਆਦਾਤਰ ਲੋਕ Google Map ਦੀ ਵਰਤੋਂ ਕਰਦੇ ਨੇ, ਪਰ ਇਹ ਕਈ ਵਾਰ ਤੁਹਾਨੂੰ ਮੁਸੀਬਤ ਦੇ ਵਿੱਚ ਪਾ ਸਕਦਾ ਹੈ। ਹਾਲ ਹੀ 'ਚ ਇੱਕ ਹੋਰ ਅਜਿਹੀ ਘਟਨਾ ਸਾਹਮਣੇ ਆਈ ਹੈ, ਜਿਸ ਦੇ ਵਿੱਚ Google Map ਦੇ ਕਾਰਨ ਇੱਕ ਗੱਡੀ ਨਦੀ 'ਚ ਡਿੱਗ ਗਈ ਹੈ। ਦੇਸ਼ ਦੇ ਕਿਸ ਸ਼ਹਿਰ 'ਚ ਇਹ ਹਾਦਸਾ ਵਾਪਰਿਆ, ਇਸ ਬਾਰੇ ਅਸੀਂ ਤੁਹਾਨੂੰ ਇਸ ਖਬਰ ਦੇ ਰਾਹੀਂ ਦੱਸਾਂਗੇ। Google Map ਤੇ ਜ਼ਿਆਦਾ ਭਰੋਸਾ ਕਰਕੇ ਗੱਡੀ ਚਲਾਉਣ ਵਾਲੀ ਇੱਕ ਔਰਤ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪਿਆ। ਮੈਪ ਦੇ ਨਿਰਦੇਸ਼ਾਂ ਦੀ ਪਾਲਣਾ ਕਰਦੇ ਸਮੇਂ ਉਸਨੇ ਆਪਣੀ ਕਾਰ ਨੂੰ ਪਾਣੀ 'ਚ ਸੁੱਟਤਾ। ਇਹ ਘਟਨਾ ਨਵੀਂ ਮੁੰਬਈ ਦੀ ਹੈ, ਜਿੱਥੇ ਔਰਤ ਆਪਣੀ ਗੱਡੀ ਚਲਾਉਂਦੇ ਉਲਵੇ ਜਾ ਰਹੀ ਸੀ ਤੇ ਰਸਤੇ 'ਚ ਬੈਲਾਪੁਰ ਬੇ ਪੁਲ ਤੋਂ ਜਾਂਦੇ ਹੋਏ ਇਹ ਘਟਨਾ ਵਾਪਰੀ ਹੈ। Google Map 'ਚ ਦਿੱਤੇ ਨਿਰਦੇਸ਼ਾਂ ਦੀ ਪਾਲਣਾ ਕਰਦਿਆਂ ਔਰਤ ਬੇਲਾਪੁਰ ਬੇ ਤੋਂ ਗੱਡੀ ਲੈ ਜਾਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਮੈਪ ਨੇ ਉਸ ਨੂੰ ਪੁਲ ਦੇ ਹੇਠਾਂ ਦਾ ਰਸਤਾ ਦਿਖਾ ਦਿੱਤਾ ਤੇ ਮੈਪ ਤੇ ਭਰੋਸਾ ਕਰਕੇ ਔਰਤ ਨੇ ਆਪਣੀ ਗੱਡੀ ਪੁਲ ਦੇ ਹੇਠਾਂ ਤਰੁਵਤਾਰਾ ਜੇਟੀ ਨੇੜੇ ਅੱਗੇ ਵਧਾਈ, ਜਿਸ ਦੇ ਕਾਰਨ ਗੱਡੀ ਉਚਾਈ ਤੋਂ ਪਾਣੀ ਦੇ ਵਿੱਚ ਡਿੱਗ ਗਈ ਹੈ। ਜਿਵੇਂ ਹੀ ਗੱਡੀ ਪਾਣੀ 'ਚ ਡਿੱਗੀ, ਉੱਥੇ ਮੌਜੂਦ ਸਮੁੰਦਰੀ ਸੁਰੱਖਿਆ ਅਧਿਕਾਰੀ ਤੁਰੰਤ ਮੌਕੇ ਤੇ ਪਹੁੰਚੇ ਅਤੇ ਔਰਤ ਨੂੰ ਤੈਰਦੇ ਹੋਏ ਦੇਖਿਆ। ਅਧਿਕਾਰੀਆਂ ਨੇ ਔਰਤ ਨੂੰ ਨਦੀ ਤੋਂ ਸੁਰੱਖਿਅਤ ਬਾਹਰ ਕੱਢਿਆ ਤੇ ਇਸ ਤੋਂ ਬਾਅਦ ਕ੍ਰੇਨ ਦੀ ਮਦਦ ਦੇ ਨਾਲ ਗੱਡੀ ਨੂੰ ਨਦੀ ਤੋਂ ਬਾਹਰ ਜਿਹੜਾ ਕੱਢਿਆ ਗਿਆ।